ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ ਦੇ? ਘਰ ਪਰਿਵਾਰ ਸੈੱਟ ਨੇ, ਕਬੂਤਰ ਕਬਾਤਰ ਸੈੱਟ ਨੇ? ਲਓ ਜੀ, ਕਰਤੀ ਜੀ vlog ਦੀ ਸਟਾਰਟਿੰਗ। ਤੇ ਖੁੱਡਿਆਂ ਨੂੰ ਜਿੰਦੇ ਲੱਗ ਰਿਹਾ, ਅਜੇ ਖੋਲੇ ਨਹੀਂ, ਹੁਣੇ ਆਏ ਸੀ ਬਾਬੇ ਉੱਤੇ ਤੇ ਮੈਂ ਕਿਹਾ ਕਮਰੇ ਦਾ ਸੈਟਅਪ ਦਿਖਾ ਦੀ ਆਪਣੇ ਵੀਰਾਂ ਨੂੰ। ਲਓ ਜੀ, ਸੈਟਿੰਗ ਕਰਤੀ ਚੇਂਜ। ਪਹਿਲਾਂ ਬੈੱਡ ਉਰੇ ਹੁੰਦਾ ਸੀ ਤੇ ਉਰੇ ਕਰਤਾ ਹੁਣ, ਤੇ ਕੂਲਰ ਬਾਬੇ ਬਾਹਰ ਲਾਤਾ। ਤੇ ਬਾਹਰ ਤਾਂ ਕਰਕੇ ਲਾਇਆ ਯਾਰ, ਵਿੱਚ ਜਗ੍ਹਾ ਰੋਕਦਾ ਸੀ, ਹੁਣ ਇੰਨੀ ਜਗ੍ਹਾ ਖੁੱਲ ਗਈ, ਦੇਖ ਲਓ। ਲਓ ਜੀ, ਆਹ ਸਾਰੀ ਜਗ੍ਹਾ ਵਿਹਲੀ ਹੋ ਗਈ ਤੇ ਕੂਲਰ ਆਪਣਾ ਆ ਗਿਆ ਬਾਹਰ ਮਿੱਤਰੋ, ਤੇ ਬੈੱਡ ਲੱਗ ਗਿਆ ਇੱਥੇ ਤੇ ਜਾਲ ਤਾਂ ਉੱਥੇ ਹੀ ਪਈ ਆਪਣੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਬਾਕੀ ਓਕੇ ਰਿਪੋਰਟ ਹੈ। ਤੇ ਅੱਜ ਖੜ ਜਾਓ ਤੇ ਬਾਬੇ, ਅੱਜ ਮੈਂ ਐਵੇਂ ਕਹਿੰਦਾ ਸੀ, ਅੱਜ ਕੋਈ ਖਾਸ ਕੰਮ ਤਾਂ ਹੈ ਨਹੀਂ ਆਪਣੇ ਕੋਲ, ਤੇ ਰੰਗ ਰੂੰਗ ਕਰਤਾ ਸੀ ਤੇ ਕਈ ਬਾਈਆਂ ਦੇ ਕਮੈਂਟ ਆਏ, ਕਹਿੰਦਾ ਰੰਗ ਬਾਈ ਸਹੀ ਨਹੀਂ ਹੋਇਆ, ਹੋਰ ਕਲਰ ਕਰਨਾ ਸੀ ਕੋਈ, ਵਾਲ ਪੁੱਟੀ ਕਰ ਲੈਂਦੇ, ਕਮੈਂਟ ਆਏ ਸੀ। ਤੇ ਬਾਬੇ ਵੈਸੇ ਇਹ ਤਾਂ ਹੋ ਗਿਆ, ਚਲੋ ਹੋ ਗਿਆ ਜਿਵੇਂ ਹੋਣਾ ਸੀ, ਤੇ ਅੱਗੇ ਤੋਂ ਦੇਖਾਂਗੇ, ਅਗਲੇ ਸਾਲ ਅਗਲੇ ਸਾਲ ਚੇਂਜ ਕਰ ਦਾਂਗੇ। ਹੁਣ ਤਾਂ ਹੋ ਗਿਆ, ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ, ਠੀਕ ਹੈ ਕਿ ਨਹੀਂ? ਤੇ ਅੱਜ ਆਪਾਂ ਨੂੰ ਕੰਮ ਤਾਂ ਹੈ ਨਹੀਂ ਵੈਸੇ ਕੋਈ, ਤੇ ਦਾਣੇ ਦੂਣੇ ਧੋਵਾਂਗੇ ਕਬੂਤਰ ਵਾਲੀ। ਤੇ ਦਾਣੇ ਇੱਧਰ ਪਿਆ ਹੋਊਗਾ ਗੱਟਾ, ਦਿਖਾ ਦੀਆਂ ਤੁਹਾਨੂੰ। ਲੋ ਜੀ, ਆ ਪਿਆ ਪੀਲੇ ਗੱਟੇ 'ਚ ਪਿਆ, ਇਹ 'ਚ ਆ ਹੋਊਗੀ ਕਣਕ, ਲਾ ਲਓ ਵੀਹ ਕੁ ਕਿਲੋ ਤਾਂ ਹੋਊਗੀ, ਵੀਹ ਪੱਚੀ। ਤੇ ਵੈਸੇ ਸਾਫ਼ ਕਰਾਂਗੇ ਕਣਕ ਅੱਜ ਸ਼ਾਮ ਨੂੰ ਕਰਾਂਗੇ, ਹਲੇ ਤਾਂ ਨਹੀਂ ਕਰਤੇ, ਧੁੱਪ ਹੀ ਬਹੁਤ, ਹਲੇ ਤਾਂ ਕੀ ਫਾਇਦਾ। ਤੇ ਜਾਨਵਰਾਂ ਦਾ ਸ਼ੌਂਕ ਕਰਾ ਦਾਂਗੇ ਨਵਿਆਂ ਦਾ। ਤੇ vlog ਤਾਂ ਵੈਸੇ ਪਾਇਆ ਸੀ ਮੈਂ, ਤੇ ਵਿੱਚੋਂ vlog ਬੰਦ ਕਰਤੇ ਸੀ, ਤਾਂ ਕਰਕੇ ਕਈ ਵੀਰਾਂ ਨੂੰ ਪਤਾ ਨਹੀਂ ਲੱਗਿਆ। ਇੱਕ ਵਾਰੀ ਹੋਰ ਦਿਖਾ ਦਾਂਗੇ ਤੇ ਦੱਸਾਂਗੇ ਜੋੜਿਆਂ ਬਾਰੇ ਵੀ, ਜੋੜੇ ਕਿਵੇਂ ਲਾਵਾਂਗੇ, ਕਿਵੇਂ ਨਹੀਂ, ਕਿਹਦੇ ਨਾਲ ਕੀ ਲਾਵਾਂਗੇ। ਇੱਕ ਅੱਧਾ ਜੋੜਾ ਦੱਸ ਦਾਂਗੇ ਪਹਿਲਾਂ ਹੀ, ਤੇ ਬਾਕੀ ਬਾਅਦ ਚ ਦੱਸ ਦਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ ਬਾਬਿਓ। ਤੇ ਕੱਲ ਵੀ ਮੈਂ ਜਾਣਾ, ਬਾਹਰ ਜਾਣਾ, ਠੀਕ ਹੈ ਕਿ ਨਹੀਂ? ਤੇ ਕੱਲ ਜਾਣਾ, ਫਿਰ ਕੱਲ vlog ਸ਼ਾਇਦ ਬਣੇ ਨਾ ਬਣੇ, ਕੋਈ ਪਤਾ ਨਹੀਂ। ਤੇ ਪਰਸੋਂ ਪਰਸੋਂ ਵੀ ਜਾਣਾ ਪੈ ਸਕਦਾ ਮੇਬੀ, ਪੱਕਾ ਨਹੀਂ ਪਤਾ, ਤਾਂ ਕਰਕੇ ਚਲੋ ਅੱਜ ਤਾਂ ਬਣਾਵਾਂਗੇ vlog, ਦਿਖਾਵਾਂਗੇ ਤੁਹਾਨੂੰ, ਜਾਨਵਰਾਂ ਦਾ ਸ਼ੌਂਕ ਕਰਾ ਦਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ ਬਾਬਿਓ। ਤੇ ਬਾਕੀ ਮੈਂ ਇਕੱਲਾ ਹੀ ਬੈਠਾ, ਚੋਬਰ ਜਾ ਰਿਹਾ ਜਾ ਰਿਹਾ ਤਾਂ ਕਿੱਥੇ ਆ, ਰਾਤ ਨੂੰ ਉਧਰ ਪ੍ਰਿੰਸ ਕੋਲੇ ਸੋਇਆ ਸੀ, ਸਵੇਰੇ ਆ ਗਿਆ ਹੋਊਗਾ ਜਾਂ ਸੁੱਤਾ ਪਿਆ ਹੋਊਗਾ ਜਾਂ ਫਿਰ ਕੁਛ ਕਿੱਥੇ, ਤੁਹਾਨੂੰ ਪਤਾ ਹੀ ਹੈ। ਬਾਕੀ ਵੈਸੇ ਬੈਠਨੇ ਆ ਹੁਣ ਤੇ ਕਰਦੇ ਆ ਤੁਹਾਡੇ ਨਾਲ ਅੱਗੇ ਸ਼ੇਅਰ, ਜੇ ਕੋਈ ਗੱਲਬਾਤ ਹੋਈ ਨਹੀਂ ਤਾਂ। ਹਾਂਜੀ ਬਾਬੇ, ਉੱਤੇ ਪਏ ਪਏ ਇੱਕ ਕਮੈਂਟ ਹੋਰ ਯਾਦ ਆ ਗਿਆ ਮੈਨੂੰ। ਕਮੈਂਟ ਹੈਗਾ ਇਹ, ਪੜ੍ਹੀ ਜਾਂਦਾ ਸੀ ਕੱਲ ਮੈਂ ਬਾਕੀ, ਤੇ ਇੱਕ ਵੀਰ ਨੇ ਕਹਿ ਰੱਖਿਆ ਸੀ, ਕਹਿੰਦਾ ਕਦੇ ਕਹਿੰਦਾ ਸ਼ੌਂਕੀ ਜੱਟ ਦੀ ਕਾਪੀ ਕਰਦੇ, ਕਦੇ ਕਹਿੰਦੇ ਜਾਨਵਰ ਮਹਿਕਮੇ ਦੀ, ਠੀਕ ਹੈ ਕਿ ਨਹੀਂ? ਆਪਾਂ ਯਾਰ ਜਿਹੜਾ ਹੈਗਾ ਸ਼ੌਂਕੀ ਜੱਟ ਨੂੰ ਵੀ ਦੇਖਦੇ ਹਾਂ ਆਪਾਂ, ਕਿਉਂ ਝੂਠ ਮਾਰੀਏ ਬਈ, ਸਿੱਧੀ ਗੱਲ ਆ ਆਪਣੀ, ਠੀਕ ਹੈ ਕਿ ਨਹੀਂ? ਤੇ ਜਾਨਵਰ ਮਹਿਕਮੇ ਨੂੰ ਦੇਖਦੇ ਹਾਂ, ਦੋਨਾਂ ਨੂੰ ਦੇਖਦੇ ਹਾਂ, ਇਹ ਤੋਂ ਇਲਾਵਾ ਆਪਾਂ ਕਿਸੇ ਨੂੰ ਨਹੀਂ ਦੇਖਦੇ, ਠੀਕ ਹੈ ਕਿ ਨਹੀਂ? ਕਹਿੰਦੇ ਕਾਪੀ ਕਰਦੇ ਹੋ, ਕਾਪੀ ਉਹਨਾਂ ਨੂੰ ਦੇਖੀ ਅਸੀਂ vlog ਪਾਣੇ ਸ਼ੁਰੂ ਕਰੇ, ਸਿੱਧੀ ਗੱਲ ਆ ਆਪਣੀ ਤਾਂ ਯਾਰ, ਆਪਾਂ ਕੋਈ ਝੂਠ ਨਹੀਂ ਮਾਰਦੇ, ਲੈਣਾ ਨਹੀਂ ਦੇਣਾ ਨਹੀਂ, ਜਿਹੜੀ ਗੱਲ ਹੈਗੀ ਹੈ ਹੈਗੀ ਹੈ, ਹੈਗੀ ਨਹੀਂ। ਤੇ ਬਾਕੀ ਕਮੈਂਟ ਕਰਦੇ ਆ ਕਈ ਬਾਈ, ਕਈ ਵਾਰੀ ਕਮੈਂਟ ਆਇਆ ਹੈ ਜੀ, ਕੋਈ ਗੱਲ ਨਹੀਂ, ਕਈ ਵਾਰੀ ਆਇਆ ਵੀ ਤੁਸੀਂ ਕਾਪੀ ਕਰਦੇ ਹੋ, ਐਵੇਂ ਕਰਦੇ ਹੋ, ਤੇ ਬਈ ਇੰਟਰੋ ਦੀ ਕਾਪੀ ਕਰ ਲਈ, ਉਹਦੀ ਕਾਪੀ ਕਰ ਲਈ। ਬਈ ਅਸੀਂ ਵੀ ਦੇਖਦੇ ਹਾਂ, ਬਹੁਤ ਨਾਈਸ ਬੰਦੇ ਨੇ ਦੋਨੇ, ਬਹੁਤ ਘੈਂਟ ਬੰਦੇ ਨੇ, ਠੀਕ ਹੈ ਕਿ ਨਹੀਂ? ਤੇ ਸ਼ੌਂਕੀ ਜੱਟ ਬਹੁਤ ਘੈਂਟ ਬੰਦਾ, ਬਹੁਤ ਸਿਰਾ ਬੰਦਾ ਹੈ ਪੂਰਾ, ਉਹਦਾ vlog ਦੇਖੇ ਪੂਰਾ ਜੀ ਲਵਾਈ ਰੱਖਦਾ, ਠੀਕ ਹੈ ਕਿ ਨਹੀਂ? ਤੇ ਬਾਕੀ ਜਾਨਵਰ ਮਹਿਕਮਾ ਵੀ ਬਹੁਤ ਘੈਂਟ ਹੈ ਬਈ, ਆਪਣੇ ਤੋਂ ਤਾਂ ਬਹੁਤ ਉੱਤੇ ਨੇ, ਆਪਾਂ ਤਾਂ ਹਜੇ ਬਹੁਤ ਥੱਲੇ ਆ। ਇਹ ਜੀ ਕੋਈ ਗੱਲ ਨਹੀਂ, ਤੇ ਵਧੀਆ ਘੈਂਟ ਬੰਦੇ ਨੇ। ਕਾਪੀ ਵਾਲੀ ਕਿੱਡੀ ਕੁ ਕਹਾਣੀ ਹੈ ਯਾਰ, ਉਹਨਾਂ ਨੂੰ ਦੇਖੀ ਕਾਪੀ ਹੋ ਗਈ, ਕਾਪੀ ਹੋ ਗਈ ਵੈਸੇ, ਉਹਨਾਂ ਨੂੰ ਦੇਖੀ vlog ਪਾਣੇ ਸ਼ੁਰੂ ਕਰੇ, ਠੀਕ ਹੈ ਕਿ ਨਹੀਂ? ਆਪਾਂ ਨੂੰ ਤਾਂ ਪਤਾ ਨਹੀਂ ਹੁੰਦਾ ਸੀ vlog ਕੀ ਚੀਜ਼ ਹੈ, ਠੀਕ ਹੈ ਨਹੀਂ? ਸਭ ਤੋਂ ਪਹਿਲਾਂ ਉਹਨਾਂ ਦੇ vlog ਹੀ ਦੇਖਿਆ ਆਪਾਂ, ਆਪਾਂ ਨੂੰ ਆਪਾਂ ਕਦੇ vlog ਹੀ ਨਹੀਂ ਦੇਖਿਆ ਸੀ ਯਾਰ YouTube ਤੇ, ਉਹਨਾਂ ਦੇ ਹੀ ਦੇਖਦੇ ਆ, ਤੇ ਤਾਂ ਕਰਕੇ ਇਹ ਜੀ ਕੋਈ ਦਿੱਕਤ ਵਾਲੀ ਗੱਲ ਨਹੀਂ ਕਾਪੀ ਕੁੱਪੀ ਵਾਲੀ। ਤੇ ਬਾਕੀ ਓਕੇ ਰਿਪੋਰਟਾਂ ਬਾਬਿਓ, ਤੇ ਠਹਿਰ ਕੇ ਤੁਹਾਨੂੰ ਜਾਨਵਰਾਂ ਦਾ ਸ਼ੌਂਕ ਵੀ ਕਰਾਵਾਂਗੇ, ਨਾਲੇ ਦਾਣੇ ਦੂਣੇ ਧੋਵਾਂਗੇ, ਠੀਕ ਹੈ ਕਿ ਨਹੀਂ? ਸਫਾਈ ਸਾਫ਼ ਕਰ ਦਾਂਗੇ ਦਾਣੇ, ਉਹ ਸਪਰੇ ਸਪਰੂ ਵੱਜੀ ਹੁੰਦੀ ਆ, ਜਾਨਵਰ ਨੂੰ ਖਰਾਬ ਕਰਦੇ ਆ, ਤਾਂ ਕਰਕੇ। ਤੇ ਥੋੜੇ ਕੁ ਬਸ ਦਸ ਪੰਦਰਾਂ ਦਿਨਾਂ ਨੂੰ ਜੋੜੇ ਵੀ ਲਾ ਦਾਂਗੇ ਤੇ ਦਵਾਈ ਵੀ ਲਾ ਦਾਂਗੇ, ਕੀੜੇ ਵਾਲੀ ਲਾਵਾਂਗੇ ਪਹਿਲਾਂ ਦਵਾਈ ਜੋੜੇ ਲਾਉਣ ਤੋਂ ਪਹਿਲਾਂ, ਠੀਕ ਹੈ ਕਿ ਨਹੀਂ? ਤਾਂ ਕਰਕੇ ਤੇ ਬਸ ਓਕੇ ਰਿਪੋਰਟਾਂ। ਤੇ ਜੋੜੇ ਦਸ ਕੁ ਜੋੜੇ ਲਾਵਾਂਗੇ, ਚਲ ਦੱਸ ਦਾਂਗੇ ਤੁਹਾਨੂੰ ਸ਼ਾਮ ਨੂੰ ਦੱਸ ਦਾਂਗੇ ਇਕੱਠਾ, ਨਾਲੇ ਜਾਨਵਰ ਦਿਖਾਵਾਂਗੇ, ਨਾਲੇ ਦੱਸ ਦਾਂਗੇ ਬਾਬਿਓ। ਤੇ ਫਿਲਹਾਲ ਤਾਂ ਬਸ ਬੈਠੇ ਆ, ਦੇਖਦੇ ਆ ਕੀ ਬਣਦਾ। ਲਓ ਜੀ ਮੇਰੇ ਵੀਰੋਂ, ਕੌਣ ਆਏ ਹੋਏ ਨੇ? ਚੋਬਰ ਤੇ ਵਿਲਾ। ਇਹ ਕਹਿੰਦੇ ਪ੍ਰਿੰਸ ਕੋਲ ਜਾ ਕੇ ਆਉਣਾ, ਮੈਂ ਕਿਹਾ ਚਲੋ ਚਲੋ ਫਿਰ। ਲਓ ਜੀ ਖਿੱਚਦਾ ਜੀ ਬਾਈਕ ਤੇ ਜਾਈ ਜਾਂਦੇ ਆ। ਮੈਂ ਕਿਹਾ ਦਿਖਾ ਦਈਏ ਮਾਹੌਲ ਚਾਲ ਸਾਡੇ ਸ਼ਹਿਰ ਦਾ ਵੀ, ਮੈਂ ਕਿਹਾ ਆਪਣੇ ਸਬਸਕ੍ਰਾਈਬਰ ਦੇਖ ਲੈਣਗੇ, ਹੈ ਕਿ ਨਹੀਂ ਬਿੱਲਿਆ?
ਆ ਕੇ ਦਿਖਾਣ ਲੱਗ ਰਿਹਾ।
ਓ ਜੀ ਆ ਗਏ ਜੀ, ਕਿਉਂ ਵਾਲ ਵੂਲ ਕਾਇਮ ਨੇ ਜਮਾਂ?
ਅੱਧਾ ਚੱਕਰ ਬਾਹਰ ਗਿਆ ਪੂਰਾ। ਦਾੜੀ ਕਰਨਾ ਫਿਰ ਕਹਿਣ।
ਲਓ ਜੀ ਬਹਿ ਗਏ, ਦੂਜੀ ਦੁਨੀਆ ਜੀ ਇਹ, ਠੀਕ ਹੈ ਕਿ ਨਹੀਂ? ਹਾਂਜੀ ਮੇਰੇ ਵੀਰੋਂ, ਆ ਗਏ ਜੀ ਉੱਤੇ ਗੋਲੀ ਨੂੰ ਲੈ ਕੇ, ਤੇ ਖੋਲਦੇ ਆ ਤਾਲੇ ਬਾਬਿਓ, ਤੇ ਜਾਨਵਰ ਦਿਖਾਉਂਦੇ ਆ ਤੁਹਾਨੂੰ, ਕਰਾਉਂਦੇ ਆ ਸ਼ੌਂਕ। ਗੇਟ ਗੂਟ ਖੋਲ ਲੈ ਇੱਕ ਵਾਰੀ, ਮੈਂ ਤਾਲੇ ਤੂਲੇ ਖੋਲ ਲਾਂ। ਹਾਂਜੀ ਬਾਬਿਓ ਪੈ ਗਏ ਸੀ ਜੀ, ਕੁਛ ਕਰਨ ਨੂੰ ਜੀ ਨਹੀਂ ਕਰਦਾ ਯਾਰ, ਪਤਾ ਨਹੀਂ ਕੀ ਹੋ ਰਿਹਾ। ਕੂਲਰ ਲਾ ਕੇ ਪੈ ਗਏ ਸੀ ਦਸ ਕੁ ਮਿੰਟ, ਚੱਪਲਾਂ ਪਾ ਲਈਏ, ਖੋਲਦੇ ਯਾਰ, ਖੁੱਡੇ ਖੁੱਡੇ ਵੀ ਨਹੀਂ ਖੋਲੇ ਯਾਰ, ਗੋਲੀ ਨੂੰ ਬੰਨਤਾ ਉੱਥੇ, ਮੁੜ ਕੇ ਪੈ ਗਏ ਸੀ ਯਾਰ। ਕੁਛ ਕਰਨ ਨੂੰ ਜੀ ਨਹੀਂ ਕਰਦਾ, ਕੀ ਕਰੀਏ।
ਲਓ ਜੀ, ਖੋਲਿਆ ਜੀ, ਬੜਾ ਔਖਾ ਖੋਲਿਆ ਖੁੱਡਾ ਵੀ ਯਾਰ, ਠੀਕ ਹੈ ਕਿ ਨਹੀਂ? ਸਵੇਰ ਦਾ ਕਹੀ ਜਾਂਦਾ ਵੀ ਦਿਖਾਵਾਂਗੇ ਦਿਖਾਵਾਂਗੇ, ਤੇ ਹੁਣ ਵੜਿਆ ਖੁੱਡੇ 'ਚ ਸਵੇਰ ਦੇ, ਤੁਹਾਡੇ ਸਾਹਮਣੇ ਹੀ ਆ ਬਾਕੀ। ਤੇ ਕੱਲਾ ਕੱਲਾ ਕਬੂਤਰ ਕਰਾਉਣਾ ਚੈੱਕ ਵੀ ਕਿਹੜਾ ਕਿਸੇ ਨਾਲ ਲਾਵਾਂ, ਕਿਹੜਾ ਕਿਸੇ ਨਾਲ, ਦੱਸ ਦਾਂਗੇ ਉਹ ਤਾਂ ਵੈਸੇ। ਤੇ ਇੱਕ ਐਕਸ ਤੇ ਕਰ ਲਾਂ ਮੈਂ ਜੀ ਬਾਬਿਓ। ਤੇ ਮੈਂ ਲਾਈਟ ਲਾ ਕੇ ਆਇਆ ਤੇ ਹਨੇਰਾ ਜਿਹਾ ਹੋ ਰਿਹਾ ਸੀ, ਮੈਂ ਕਿਹਾ ਸਹੀ ਦਿਖਣਾ ਨਹੀਂ, ਤਾਂ ਕਰਕੇ। ਉਹ ਵੈਸੇ ਜਾਲੀਆਂ ਦੋ ਦੋ ਲਾਈਆਂ ਹੋਈਆਂ, ਫੇਰ ਵੀ ਹਨੇਰਾ ਸੀ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਪਹਿਲਾਂ ਸ਼ੁਰੂ ਕਰਾਉਂਦੇ ਆ ਨਵੇਂ ਕਬੂਤਰਾਂ ਤੋਂ ਬਾਬਿਓ। ਕਰੋ ਚੈੱਕ ਲਾਲ ਚੀਨਾ ਆਪਣਾ, ਮੂੰਹ ਚੈੱਕ ਕਰੋ ਇਹਦਾ, ਚੁੰਝ ਚੈੱਕ ਕਰੋ। ਤੇ ਇੱਕ ਇਹਦਾ ਜੋੜਾ ਲਾਵਾਂਗੇ ਆਪਾਂ, ਇਹਦਾ ਸਪੈਸ਼ਲੀ ਲਾਣਾ। ਤੇ ਬੱਚੇ ਦੇਖਣੇ ਆ ਇਹਦੇ ਕੀ ਰਿਜ਼ਲਟ ਦਿੰਦਾ। ਦੇਖਣ ਨੂੰ ਤਾਂ ਬਹੁਤ ਚੰਗਾ ਕਬੂਤਰ ਹੈ ਇਹ, ਠੀਕ ਹੈ ਕਿ ਨਹੀਂ? ਬਾਕੀ ਤੁਹਾਡੇ ਸਾਹਮਣੇ ਹੀ ਹੈ, ਕਰੋ ਚੈੱਕ। ਖੱਟੀਆਂ ਅੱਖਾਂ ਦਾ ਤੇ ਪੰਜੇ ਦਿਖੀ ਨਹੀਂ ਜਾਂਦੇ, ਤੇ ਬਾਕੀ ਆ ਮੂੰਹ ਹੈ, ਠੀਕ ਹੈ ਕਿ ਨਹੀਂ? ਦੇਖਾਂਗੇ ਇਹਦਾ ਕਿਸ ਨਾਲ ਲਾਵਾਂਗੇ ਜੋੜਾ, ਹਲੇ ਕੋਈ ਪਤਾ ਨਹੀਂ ਬਾਬੇ, ਹਲੇ ਦੇਖਦੇ ਆ ਕੀ ਕਹਿੰਦਾ, ਗਰਮ ਠੰਡੇ ਦੇ ਹਿਸਾਬ ਨਾਲ ਦੇਖਿਓ, ਹਿਸਾਬ ਨਾਲ ਲਾ ਦਾਂਗੇ। ਤੇ ਆਹ ਕਬੂਤਰ ਨਵਾਂ, ਇਹ ਵੀ ਨਵਾਂ ਸ਼ਾਹ ਅੱਖਾਂ ਮਿੱਤਰੋ, ਤੇ ਇਹ ਵੀ ਕਰੋ ਚੈੱਕ, ਲੰਬਾਈ ਵੀ ਕਰੋ ਕਬੂਤਰ ਦੀ ਚੈੱਕ, ਬਹੁਤ ਘੈਂਟ ਕਬੂਤਰ ਹੈ ਇਹ ਵੀ। ਬਾਕੀ ਬੱਚਿਆਂ ਦਾ ਰਿਜ਼ਲਟ ਪਤਾ ਲੱਗੂਗਾ, ਐ ਤਾਂ ਦੇਖਣ ਨੂੰ ਸਾਰੇ ਚੰਗੇ ਆ, ਠੀਕ ਹੈ ਕਿ ਨਹੀਂ? ਤੇ ਬਾਕੀ ਕਰੋ ਚੈੱਕ। ਤੇ ਕਬੂਤਰ ਸ਼ਾਖਾ ਕਬੂਤਰ ਹੈ, ਸ਼ਾਖੀ ਕਬੂਤਰੀ ਮਿਲ ਜੇ ਸਵਾਦ ਹੀ ਆ ਜਾਊਗਾ। ਤੇ ਉਹ ਵੈਸੇ ਆਪਣੇ ਕੋਲ ਇੱਕ ਹੈਗੀ ਆ, ਉਹ ਬੈਠੀ, ਖੜ ਜਾਓ। ਲੋ ਜੀ, ਉਹ ਬੈਠੀ ਇਹ, ਖੜ ਜਾਓ ਖੜ ਜਾਓ ਖੜ ਜਾਓ, ਫੋਕਸ ਆਊਟ ਹੋ ਗਿਆ। ਲੋ ਜੀ, ਉਹ ਬੈਠੀ। ਤੇ ਪਰਲੇ ਖੁੱਡੇ ਜਾ ਕੇ ਦਿਖਾ ਦਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਬਾਕੀ ਇਹ ਬੈਠੇ ਤੇ ਆਪਣਾ ਵੱਡਾ ਕਬੂਤਰ, ਇਹਦਾ ਦਾ ਜੋੜਾ ਲਾਣਾ ਲਾਣਾ। ਇਹਦਾ ਮੈਂ ਤੁਹਾਨੂੰ ਦੱਸ ਦੂੰਗਾ ਕਿਸ ਨਾਲ ਲਾਣਾ। ਇਹਦਾ ਪਹਿਲਾਂ ਹੀ ਆਪਾਂ ਉਹ ਕਰ ਰੱਖਿਆ ਡਿਸਾਈਡ, ਠੀਕ ਹੈ ਕਿ ਨਹੀਂ? ਲਾਲ ਚੀਨਾ ਚਿੱਟੀਆਂ ਦਾ ਆਪਣਾ ਆ ਕਬੂਤਰੀ ਬੈਠੀ, ਇਹਦੇ ਨਾਲ ਲਾਣਾ ਯਾਰ। ਆ ਗੁਲਾਬੀ ਬਿੱਠ ਵਾਲੀ, ਗੁਲਾਬੀ ਜਿਹਾ ਰੰਗ ਵਾਲੇ ਜਿਹਦੇ ਪੈਰਾਂ ਤੇ ਦਿਖਦਾ ਨਹੀਂ ਜਾਲੀ ਕਰਕੇ ਯਾਰ, ਫੋਕਸ ਆਊਟ ਹੁੰਦਾ ਯਾਰ। ਇਹਦੇ ਨਾਲ ਲਾਣਾ। ਲੋ ਜੀ, ਇਹਦਾ ਜੋੜਾ ਇਹਦੇ ਨਾਲ ਲਾਣਾ। ਤੇ ਦੂਜੇ ਨੰਬਰ ਤੇ ਆ ਗਿਆ ਆਪਣਾ ਲਾਲ ਚੀਨਾ ਮਿੱਤਰੋ, ਖੱਟੀਆਂ ਦਾ। ਲਾਲ ਚੀਨੇ ਆਪਣੇ ਕੋਲ ਜ਼ਿਆਦਾ ਨੇ। ਤੇ ਇਹਦਾ ਜੋੜਾ ਲਾਣਾ ਬਾਬਿਓ, ਮੈਂ ਦੱਸਦਾ ਤੁਹਾਨੂੰ, ਜਿਹੜਾ ਲਾਲ ਚੀਨੀ ਫੋਕਸ ਨਹੀਂ ਹੁੰਦਾ ਬਾਬੇ, ਉਹਦੇ ਖੁੱਡੇ ਜਾ ਕੇ ਦਿਖਾਊਂਗਾ ਮੈਂ। ਤੇ ਵੈਸੇ ਤੇ ਬਾਬੇ ਵਾਲਾ ਆ ਗਿਆ, ਤੇ ਮੇਨੇ ਮੇਨ ਕਬੂਤਰਾਂ ਦੇ ਲਾਣੇ ਆ ਬਾਬੇ ਵਾਲੇ। ਇੱਕ ਵੱਡਾ ਹੋ ਗਿਆ ਆਪਣਾ ਬਾਬੇ ਵਾਲਾ, ਇੱਕ ਆ ਗਿਆ ਵੱਡਾ ਲਾਲ ਚੀਨਾ ਪਟਿਆਲੇ ਵਾਲਾ ਮਿੱਤਰੋ, ਠੀਕ ਹੈ ਕਿ ਨਹੀਂ? ਤੇ ਇੱਕ ਲਾਲ ਚੀਨਾ ਉਹ ਹੋ ਗਿਆ, ਠੀਕ ਹੈ ਕਿ ਨਹੀਂ? ਤੇ ਭੂਰੂ ਦਾ ਜੋੜਾ ਲਾਵਾਂਗੇ, ਭੂਰੂ ਆ ਬੈਠੇ, ਭੂਰੂ ਦਾ ਕਰਾ ਦਈਏ ਸ਼ੌਂਕ ਬਹੁਤ ਟਾਈਮ ਬਾਅਦ ਤੁਹਾਨੂੰ। ਲੋ ਜੀ, ਕਰੋ। ਤੇ ਸਾਤੇ ਵਾਲਾ ਬਾਕੀ ਆ ਬੈਠਾ ਗੋਲਾ ਨੀਲਾ ਆਪਣਾ, ਦੋਨੇ ਭਾਈ ਨੇ। ਸਾਤੇ ਵਾਲਾ ਪਿੱਛੇ ਜਿਹੜਾ ਖੜਾ ਆ, ਦੋਨੇ ਭਾਈ ਨੇ। ਤੇ ਇਹਨਾਂ ਦਾ ਦੇਖਾਂਗੇ, ਲਾਵਾਂਗੇ ਜੋੜਾ ਤੇ ਮੇਨ ਮੇਨ ਦਾ ਲਾਵਾਂਗੇ। ਦੋ ਇਹ ਬੈਠੇ ਲਾ ਲਓ, ਦੋ, ਤਿੰਨ, ਚਾਰ, ਪਟਿਆਲੇ ਵਾਲਾ ਚਾਰ ਤੇ ਲਾਲ ਚੀਨਾ ਪੰਜ ਆਪਣਾ, ਤੇ ਚਿੱਟੀਆਂ ਵਾਲਾ ਐਤਕੀ ਇਹਦਾ ਵੀ ਲਾਵਾਂਗੇ ਛੇ, ਠੀਕ ਹੈ ਕਿ ਨਹੀਂ? ਛੇ ਛੇ ਜੋੜੇ ਤਾਂ ਪੱਕੇ ਨੇ, ਠੀਕ ਹੈ ਕਿ ਨਹੀਂ? ਹੁਣ ਦੂਜੇ ਖੁੱਡੇ 'ਚ ਚੱਲਦੇ ਆ। ਬਾਕੀ ਨਿਗਾਹ ਇੱਕ ਹੋਰ ਵਾਲੀ ਮਰਾ ਦਈਏ ਤੁਹਾਨੂੰ ਆਪਣੇ ਕਬੂਤਰਾਂ ਤੇ। ਲਓ ਜੀ, ਕੱਲੇ ਕੱਲੇ ਤੇ ਮਰਾ ਦਈਏ। ਲਓ ਜੀ, ਅੱਜ ਕਰ ਲਓ ਦਰਸ਼ਨ ਕਰਨੇ ਆ, ਨਹੀਂ ਤਾਂ ਰੋਜ਼ ਰੋਜ਼ ਨਹੀਂ ਹੁੰਦੇ ਐਵੇਂ, ਤਸੱਲੀ ਨਾਲ ਕਰਾਈ ਜਾਂਦੇ ਆ। ਚੱਲਦੇ ਆ ਹੁਣ ਦੂਜੇ ਖੁੱਡੇ 'ਚ ਆਪਾਂ, ਠੀਕ ਹੈ ਕਿ ਨਹੀਂ? ਲੋ ਜੀ, ਖੋਲ ਲਈਏ ਹੁਣ ਦੂਜਾ ਖੁੱਡਾ। ਲੈ ਗੋਲੀ ਸਾਈਡ 'ਚ ਉੱਪਰ ਆਇਆ ਤੇ ਗੋਲੀ ਦਾ ਜੋੜਾ ਲਾਤਾ ਸੀ ਆਪਾਂ। ਬੱਚੇ ਆਉਣ ਵਾਲੇ ਆ ਮੇਰੇ ਹਿਸਾਬ ਨਾਲ, ਗਏ ਨਹੀਂ ਆਪਾਂ। ਇੱਕ ਬੱਚਾ ਲੈਣਾ ਤੋਂ ਆਪਾਂ ਗੋਲੀ ਦਾ, ਤੇ ਪਤਾ ਹੀ ਨਹੀਂ ਕੁੱਤੀ ਸੂਈ ਹੈ ਕਿ ਨਹੀਂ। ਲੋ ਜੀ, ਆ ਗਏ ਜੀ ਕਬੂਤਰੀਆਂ ਵਾਲੇ ਚ, ਠੀਕ ਹੈ ਕਿ ਨਹੀਂ? ਕਰੋ ਦਰਸ਼ਨ। ਤੇ ਪਹਿਲਾਂ ਇਹਦੇ ਹੀ ਦਰਸ਼ਨ ਕਰ ਲਓ ਜਿਹੜੀ ਉੱਡੀ ਜਾਂਦੀ ਹੈ। ਬੱਚਾ ਹੀ ਸੀ ਵੈਸੇ ਇਹ। ਇਹ ਬਾਬੇ ਆਪਾਂ ਝੂਠ ਨਹੀਂ ਮਾਰਦੇ, ਠੀਕ ਹੈ ਕਿ ਨਹੀਂ? ਪਟਿਆਲੇ ਵਾਲੇ, ਪਟਿਆਲੇ ਵਾਲਾ ਜਿਹਨੇ ਵੀ vlog ਦੇਖਿਆ ਹੋਊਗਾ ਆਪਣਾ, ਹੁਣ ਜੇ ਗਏ ਸੀ, ਮਹੀਨਾ ਕੁ ਹੋ ਗਿਆ, ਡੇਢ ਮਹੀਨਾ ਕੁ, ਤੇ ਉੱਥੇ ਇਹ ਕਿਸੇ ਦੇ ਜਾਲ 'ਚ ਬੱਚਾ ਬੈਠਾ ਸੀ। ਮਾਰਕੀਟ ਲੱਗਦੀ ਹੁੰਦੀ ਹੈ, ਤੇ ਉੱਥੋਂ ਆਪਾਂ ਇਹ ਬੱਚਾ ਲਿਆ ਢਾਈ ਸੌ ਦਾ ਬਾਬਿਓ। ਆਪਾਂ ਨੂੰ ਚੰਗਾ ਲੱਗਿਆ ਤਾਂ ਲੈ ਕੇ ਆਏ ਆ, ਐ ਜੀ ਕੋਈ ਗੱਲ ਨਹੀਂ। ਤੇ ਜੇ ਕਬੂਤਰੀ ਬਣ ਗਈ, ਸਵਾਦ ਆਜੂ ਇਹਦਾ, ਜੋੜਾ ਲਾ ਕੇ ਦੇਖਾਂਗੇ ਆਪਾਂ, ਠੀਕ ਹੈ ਕਿ ਨਹੀਂ? ਤੇ ਇੱਕ ਇਹ ਨਵੀਂ ਕਬੂਤਰੀ ਹੈ, ਇੱਕ ਇਹ ਬੈਠੀ ਸਾਹਮਣੇ, ਜਿਹਦਾ ਮੈਂ ਕਹਿੰਦਾ ਪਟਿਆਲੇ ਵਾਲਾ ਨਾਲ ਜੋੜਾ ਲਾਣਾ, ਜਿਹਦਾ ਇਹਦੇ ਨਾਲ ਜੋੜਾ ਲਾਣਾ ਆ ਗੁੜਕੀਆਂ ਦਾ, ਇਹਦੇ ਨਾਲ ਲਾਵਾਂਗੇ ਬਾਬਿਓ, ਗੁਲਾਬੀ ਪਿੱਠ ਵਾਲੀ ਚਿੱਟੀਆਂ ਦੀ, ਠੀਕ ਹੈ ਕਿ ਨਹੀਂ? ਕਰੋ ਦਰਸ਼ਨ ਇਹਦੇ ਵੀ। ਤੇ ਇੱਕ ਹੋਰ ਨਵੀਂ ਕਬੂਤਰੀ ਹੈ, ਤੇ ਆਹ ਭੋਲੂ ਦੀ ਭੈਣ ਆ ਬਾਬਿਓ, ਭੋਲੂ ਦੀ ਭੈਣ ਦੂਜੇ ਥਾਈਂ ਚਿੱਟੀਆਂ ਦੀ ਹੈ, ਇਹਦਾ ਵੀ ਜੋੜਾ ਲਾਵਾਂਗੇ ਐਤਕੀ। ਤੇ ਇਹ ਜਿਹੜੀ ਇਹ ਆਪਣੀ ਵੱਡੀ ਕਬੂਤਰੀ ਹੈ ਸਭ ਤੋਂ ਖੱਟੀਆਂ ਦੀ ਬਾਬਿਓ, ਇਹ ਥੱਲੋਂ ਸੁੱਕ ਰਹੀ ਹੈ, ਇਹਨੂੰ ਮੈਡੀਸਿਨ ਦੇ ਸੀ, ਬਾਕੀ ਪਹਿਲਾਂ ਨਾਲੋਂ ਸਹੀ ਹੈ। ਤੇ ਜਿਹੜਾ ਗਿੱਚੀ ਜੀ ਮੋੜਦੀ ਇਹਦਾ ਸ਼ੁਰੂ ਤੋਂ ਹੀ ਹੈ, ਠੀਕ ਹੈ ਕਿ ਨਹੀਂ? ਇਹਦਾ ਕੋਈ ਚੱਕਰ ਨਹੀਂ। ਤੇ ਬਾਕੀ ਆ ਭੂਲੂ ਦੀ ਭੈਣ ਦਿਖਾਤੀ ਤੁਹਾਨੂੰ। ਤੇ ਬਾਕੀ ਕਰਾਉਂਦੇ ਹੁਣ ਸ਼ੌਂਕ। ਇੱਕ ਹੋਰ ਨਵੀਂ ਕਬੂਤਰੀ ਸੀ ਯਾਰ ਖੱਟੀਆਂ ਦੀ, ਆ ਬੈਠੀ ਨਾ ਪੁੱਤ। ਲੋ ਜੀ, ਇਹਦਾ ਕਰੋ ਸ਼ੌਂਕ। ਖੱਟੀਆਂ ਦੀ ਕਬੂਤਰੀ ਆ, ਜਮਾਂ ਸਫੇਦ ਕਬੂਤਰੀ ਆ ਬਾਬਿਓ। ਲੋ ਜੀ, ਇੱਧਰ ਆ ਗਈ, ਕਰੋ ਚੈੱਕ। ਇਹਦਾ ਵੀ ਜੋੜਾ ਲਾਵਾਂ, ਇਹ ਸ਼ਾਇਦ ਬਾਬਿਆਂ ਨਾਲ ਲਾਵਾਂਗੇ ਜਾਂ ਫਿਰ ਦੇਖ ਲਾਂਗੇ ਕੀ ਬਣਦਾ ਯਾਰ, ਉਸ ਹਿਸਾਬ ਨਾਲ ਲਾਵਾਂਗੇ ਇੱਕ ਵਾਰੀ। ਤੇ ਸ਼ਾਖੇ ਕਬੂਤਰ ਨਾਲ ਆ ਸ਼ਾਖੀ ਲਾਵਾਂਗੇ, ਜਿਹਦੀ ਮੈਂ ਗੱਲ ਕਰਦਾ ਸੀ। ਇਹ ਥੋੜੀ ਨਾ ਸ਼ਾਖੀ ਐਨੀ ਊਂ ਤਾਂ ਉਸ ਹਿਸਾਬ ਨਾਲ ਤਾਂ ਚੰਗੀ ਹੈ ਤੇ ਉਸ ਹਿਸਾਬ ਨਾਲ ਚੰਗੀ ਨਹੀਂ ਹੈਗੀ। ਹੁਣ ਤੁਸੀਂ ਆਪੇ ਸਮਝ ਲਿਓ ਮੈਂ ਕੀ ਕਹਿਣਾ ਚਾਹੁੰਦਾ। ਤੇ ਬਾਕੀ ਦੇਖ ਲਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਤੇ ਭੂਰੂ ਦੀ ਮਾਂ ਬੈਠੀ ਬਾਬਿਓ, ਇਹਦਾ ਜੋੜਾ ਵੀ ਲਾਵਾਂਗੇ। ਵੱਡੀ ਕਬੂਤਰੀ ਲਾ ਲਓ, ਇੱਕ ਇਹ ਵੱਡੀ ਕਬੂਤਰੀ ਹੈ ਤੇ ਬਾਕੀ ਇੱਕ ਇਹ ਸੀ ਜਿਹਦੀ ਮੈਂ ਗੱਲ ਕਰਦਾ, ਜਿਹਦੀ ਨੂੰ ਦਵਾਈ ਦੇਈ ਆਪਾਂ। ਤੇ ਬਾਕੀ ਤੁਹਾਡੇ ਸਾਹਮਣੇ ਹੀ ਹੈ। ਆ ਵੀ ਆ ਵੀ ਵੱਡੀ ਹੈ, ਇਹਦੀ ਕੁੜੀ ਹੈ, ਇਹਦੀ ਕੁੜੀ ਹੈ ਇਹਦੀ, ਠੀਕ ਹੈ ਕਿ ਨਹੀਂ? ਇਹ ਇਹਦੀ ਕੁੜੀ ਹੈ। ਲੋ ਜੀ, ਬਾਕੀ ਤੁਹਾਡੇ ਸਾਹਮਣੇ ਹੀ ਨੇ ਜਾਨਵਰ, ਕਰੋ ਸ਼ੌਂਕ, ਕਰੋ ਦਰਸ਼ਨ। ਲੋ ਜੀ, ਤੇ ਖੁੱਡਿਆਂ 'ਚ ਹਨੇਰਾ ਹੁੰਦਾ ਹੈ ਨਾ ਆਪਣੇ 'ਚ। ਲੋ ਜੀ, ਇਹ ਕਬੂਤਰੀ ਦਾ ਕਹਿੰਦਾ ਇਹ ਨਵੀਂ ਕਬੂਤਰੀ ਹੈ। ਓਕੇ ਰਿਪੋਰਟ ਹੈ ਬਾਬੇ, ਬਾਕੀ ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਬਸ ਕਰਾਤਾ ਸ਼ੌਂਕ ਤੁਹਾਨੂੰ। ਲੋ ਜੀ, ਸ਼ਾਖੀ ਦਾ ਵੀ ਕਰੋ ਸ਼ੌਂਕ। ਆਹੀ ਜਾਨਵਰ ਹੈ, ਇਹਨਾਂ ਦਾ ਹੀ ਜੋੜਾ ਲਾਣਾ, ਇਹਨਾਂ 'ਚ ਹੀ ਰਿਜ਼ਲਟ ਕੱਢਣਾ ਆਪਾਂ। ਜੇ ਹੋ ਸਕਿਆ ਬਾਹਰੋਂ ਇੱਕ ਦੋ ਕਬੂਤਰੀਆਂ ਲੈ ਕੇ ਆਵਾਂਗੇ, ਜ਼ਿਆਦਾ ਨਹੀਂ, ਇੱਕ ਦੋ ਹੀ ਲੈ ਕੇ ਆਵਾਂਗੇ। ਤੇ ਬਾਕੀ ਓਕੇ ਰਿਪੋਰਟ ਹੈ। ਤੇ ਗੋਲੀ ਬੰਨ ਰੱਖਿਆ ਇਹਨੂੰ, ਖੁੱਲਾ ਤਾਂ ਨਹੀਂ ਛੱਡਦੇ ਬਾਬਿਓ, ਟਿੱਕ ਕੇ ਬਹਿੰਦਾ ਨਹੀਂ ਇਹ, ਉਹੀ ਕੰਮ ਲੱਛਣ ਕਰਦਾ ਫਿਰ, ਹੈਗੇ ਨਹੀਂ ਗੋਲੀ। ਚਲੋ ਕੋਈ ਦਿੱਕਤ ਨਹੀਂ ਗੱਲ। ਲੋ ਜੀ ਬਾਬੇ, ਹੁਣ ਤੁਹਾਨੂੰ ਸ਼ੌਂਕ ਕਰਾ ਤੇ ਕਬੂਤਰਾਂ ਦੇ, ਠੀਕ ਹੈ ਕਿ ਨਹੀਂ? ਆਹੀ ਕਬੂਤਰ ਨੇ, ਇਹਨਾਂ ਦਾ ਹੀ ਜੋੜਾ ਲਾਣਾ। ਐਤਕੀ ਸੀਜ਼ਨ ਜਿਹੜਾ ਖਰਾਬ ਹੋ ਗਿਆ ਹੋ ਗਿਆ, ਕਿਉਂ ਝੂਠ ਮਾਰੀਆਂ ਆਪਾਂ। ਤੁਹਾਡੇ ਕੁੰਡੀਆਂ ਲਾਤੀਆਂ ਸੀ, ਲਾਤੀਆਂ ਬਾਬਿਓ। ਜਿਹੜਾ ਤੁਹਾਨੂੰ ਪਤਾ ਹੀ ਹੈ ਯਾਰ, ਖਰਾਬ ਹੋ ਗਏ ਕਬੂਤਰ ਜਿਹੜੇ ਹੋਣੇ ਸੀ, ਖਰਾਬ ਆਪਦੀ ਵਜ੍ਹਾ ਨਾਲ ਹੋਏ ਆ, ਠੀਕ ਹੈ ਕਿ ਨਹੀਂ? ਆਪਾਂ ਕਬੂਤਰਾਂ 'ਚ ਦੋਸ਼ ਤਾਂ ਕਿਉਂ ਦਈਏ, ਆਪਦੀ ਵਜ੍ਹਾ ਨਾਲ ਖਰਾਬ ਹੋਏ ਨੇ। ਖਰਾਬ ਤਾਂ ਆਵੇ ਨੇ, ਖੁੱਡੇ ਚੇਂਜ ਕਰਤੇ, ਉਹ ਕਰਤੇ, ਠੀਕ ਹੈ ਕਿ ਨਹੀਂ? ਖੁੱਡਿਆਂ ਤਿੰਨ ਤਾਂ ਖੁੱਡੇ ਬਦਲੇ ਬਾਬੇ ਆਪਾਂ, ਤੇ ਤਾਂ ਕਰਕੇ। ਤੇ ਬਸ ਬੱਚੇ ਆਪਾਂ ਐਤਕੀ ਕਢਾਏ ਸੀ, ਲਾ ਲਓ ਵੀਹ ਕੁ ਬੱਚੇ ਤਾਂ ਹੋਣੇ, ਪੰਜਾਹ ਅੱਠ ਲਾ ਬਣਵਾਈਆਂ ਸੀ ਯਾਰ, ਜਿੰਨੀਆਂ ਰਹਿ ਗਈਆਂ ਉਸ ਹਿਸਾਬ ਨਾਲ ਪਤਾ ਲੱਗ ਜੂ ਕਿੰਨੇ ਕਢਾਏ ਸੀ। ਤੇ ਬਾਕੀ ਵੰਡ ਵੁੰਡ ਦਿੱਤੇ। ਤੇ ਪਰਸੋਂ ਆਪਾਂ, ਪਰਸੋਂ ਕੇ ਕੱਲ ਕੱਲ ਪਤਾ ਨਹੀਂ ਸ਼ਾਇਦ ਬਾਬੇ ਪਰਸੋਂ, ਠੀਕ ਹੈ ਕਿ ਨਹੀਂ? ਰਤਨਗੜ੍ਹ ਮੁੰਡਾ ਆਂਦਾ, ਮੁੰਡਾ ਆਂਦਾ ਆਪਣਾ ਯਾਰ ਮਿੱਤਰ ਹੀ ਆ, ਤੇ ਉਹਨੂੰ ਕਬੂਤਰ ਤੇ ਆਪਾਂ ਬਾਬੇ ਵਾਲੇ ਦਾ ਮੁੰਡਾ ਕਾਲਾ ਨਾਗ ਦੇਤਾ ਬਾਬਿਓ। ਕਹਿੰਦਾ ਬੱਚੇ ਕਢਾਣੇ ਆ ਬਈ ਯਾਰ, ਕਹਿੰਦਾ ਕਬੂਤਰ ਦੇ ਦੇ ਕੋਈ। ਮੈਂ ਕਿਹਾ ਲੈ ਜਾ ਯਾਰ, ਕੋਈ ਦਿੱਕਤ ਵਾਲੀ ਗੱਲ ਨਹੀਂ। ਮੈਂ ਕਿਹਾ ਉੱਡਣ ਦੀ ਆਪਾਂ ਨੂੰ ਕੋਈ ਉਹ ਨਹੀਂ, ਮੈਂ ਗਰੰਟੀ ਨਹੀਂ ਹੈਗੀ, ਠੀਕ ਹੈ ਕਿ ਨਹੀਂ? ਮੇਰੇ ਕੋਲ ਵੀ ਬੈਠੇ ਖੁੱਡਿਆਂ 'ਚ, ਤੇਰੇ ਸਾਹਮਣੇ ਹੀ ਆ, ਤੇਰੇ ਸਾਹਮਣੇ ਹੀ ਆ। ਮੈਂ ਕਿਹਾ ਆਪਾਂ ਕਿਸ ਤੋਂ ਕਬੂਤਰ ਲੈਂਦੇ ਨਹੀਂ ਫਾਲਤੂ, ਆਪਣੀ ਘਰ ਦਾ ਪੱਠਾ ਤੇ ਤਾਂ ਕਰਕੇ ਮੈਂ ਕਿਹਾ ਰਿਜ਼ਲਟ ਦੇਖ ਲਈ, ਬੱਚੇ ਕਢਾ ਕੇ ਦੇਖ ਲਈ। ਬਾਕੀ ਆਪਾਂ ਨੂੰ ਇੰਨਾ ਉਹ ਆਪਾਂ ਗਰੰਟੀ ਨਹੀਂ ਦਿੰਦੇ ਵੀ ਹਾਂ ਵੀ ਐ ਜਿੰਨੇ ਛਪਾਣਗੇ ਐਵੇਂ ਉੱਡਣਗੇ ਫਲਾਣਾ, ਠੀਕ ਹੈ ਕਿ ਨਹੀਂ? ਮੈਂ ਕਿਹਾ ਰਿਜ਼ਲਟ ਦੇਖ ਲਈ ਬਾਕੀ। ਤੇ ਬਾਕੀ ਓਕੇ ਰਿਪੋਰਟਾਂ। ਤੇ ਕਣਕ ਕੁਣਕ ਧੋਣੀ ਸੀ ਸੱਚ ਬਾਬਿਓ, ਹੁਣ ਯਾਦ ਆਇਆ ਮੈਂ ਤਾਂ ਕਣਕ ਯਾਰ, ਹੁਣ ਟਾਈਮ ਤਾਂ ਲਾ ਲਓ ਪੰਜ ਵੱਜਣ ਵਾਲੇ ਆ ਯਾਰ, ਹੁਣ ਜੀ ਵੀ ਨਹੀਂ ਕਰੀ ਜਾਂਦਾ, ਠੀਕ ਹੈ ਕਿ ਨਹੀਂ? ਨੀਂਦ ਜਿਹੀ ਆਈ ਜਾਂਦੀ ਹੈ ਤੇ ਤਾਂ ਕਰਕੇ ਕਣਕ ਪਈ ਆ ਊਂ ਤਾਂ ਵੈਸੇ ਧੁੱਪੀ ਹੋਈ ਤੇ ਬਾਹਰ ਠਹਿਰ ਕੇ ਧੋ ਲਾਂਗੇ ਦੋ ਕੁ ਦਿਨ। ਕੱਲ੍ਹ ਮੈਂ ਜਾਣਾ ਬਾਹਰ, ਕਿ ਉਹਦਾ ਕੈਂਸਲ ਹੋ ਜੇ ਮੇਰਾ ਕੋਈ ਪਤਾ ਨਹੀਂ, ਤੇ ਜੀ ਜਾ ਵੀ ਨਹੀਂ ਕਰੀ ਜਾਂਦਾ, ਤੇ ਦੇਖ ਲਾਂਗੇ, ਠੀਕ ਹੈ ਕਿ ਨਹੀਂ? ਤੇ ਹੁਣ ਪੈਂਦੇ ਆ ਤੇ ਦਾਣੇ ਵੀ ਰੱਖਦੇ ਆ ਥੋੜ੍ਹੀ ਦੇਰ ਨੂੰ। ਉਹ ਮਿੱਤਰੋ ਟਰੇ ਕਰ ਲਈਆਂ ਰੈਡੀ ਤੇ ਰੱਖ ਦਈਏ। ਆਏ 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 ਬੱਤੋ ਆਇਓ। ਤੇ ਬਾਬੇ ਸੱਚ ਅੱਜ ਰੀਲਾਂ ਜੀ ਦੇਖੀ ਜਾਂਦਾ ਸੀ ਮੈਂ, ਤੇ ਆਈ ਪੀ ਐਲ ਅੱਜ ਫਾਈਨਲ ਹੈ ਹਨਾ, ਹੈਗੇ ਨਹੀਂ, ਤੇ ਪੰਜਾਬ ਤੇ ਆਰ ਸੀ ਬੀ ਦਾ। ਲੋਕ ਤਾਂ ਐਵੇਂ ਪਾਗਲ ਹੋ ਰਹੇ ਜਿਵੇਂ ਭੈਂ ਪਤਾ ਨਹੀਂ ਬੋਰੀ ਬੂਰੀ ਡੇਕ ਕੇ ਜਾਣਗੇ ਕਣਕ ਦੀ, ਠੀਕ ਹੈ ਕਿ ਨਹੀਂ? ਆਇਓ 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 ਬੱਤੋ ਆਇਓ। ਵੀ ਐਵੇਂ ਪਾਗਲ ਹੋ ਰਹੇ ਨੇ ਵੀ ਕਿਹੜੀ ਮਰਜ਼ੀ ਜਿੱਤ ਜਾਓ, ਕਿਹੜਾ ਵੀ ਬੋਰੀ ਡੇਕ ਕੇ ਕੀ ਦੇ ਕੇ ਜਾਣਗੇ ਆਪਾਂ ਨੂੰ ਯਾਰ, ਆਪਾਂ ਨੂੰ ਕੀ ਦੇਣਗੇ, ਠੀਕ ਹੈ ਕਿ ਨਹੀਂ? ਐਵੇਂ ਦੁਨੀਆ ਬੋਲੀ ਹੋ ਰਹੀ, ਆਪਾਂ ਕੀ ਲੈਣਾ ਐਵੇਂ ਬਸ ਆਪਾਂ ਆਪਣਾ ਤਾਂ ਇਹੀ ਹੈ ਵੈਸੇ ਯਾਰ। ਦਿਮਾਗ ਖਰਾਬ ਹੋਈ ਜਾਂਦਾ ਮੇਰਾ ਤਾਂ ਇਕੱਲੇ ਦਾ ਨਾ। ਚੋਬਰ ਆਈ ਜਾਂਦਾ, ਅੱਜ ਮੈਂ ਵੀ ਨਹੀਂ ਫੋਨ ਕਰਦਾ ਚੋਬਰ ਨੂੰ, ਆਪੇ ਆ ਜੂਗਾ ਜਾਣਾ ਹੋਇਆ। ਤੋ ਮਿੱਤਰੋ ਪਾਣੀ ਵੀ ਜਮਾਂ ਟਕਾਤਾ, ਠੀਕ ਹੈ ਕਿ ਨਹੀਂ? ਕਿਤੇ ਕਹਿ ਦਿੰਦੇ ਤੁਸੀਂ ਪਾਣੀ ਦਾ ਭਰਿਆ ਨਹੀਂ, ਆ ਜਾ ਕੇ ਸੋ ਗਿਆ। ਤੇ ਜਾਨਵਰ ਦੇਖਦਾ ਸੀ ਵੀ ਦਾਣੇ ਦੂਣੇ ਸਹੀ ਖਾਈ ਜਾਂਦੇ ਆ। ਤੇ ਬਸ ਮੇਨ ਤਾਂ ਨਿਸ਼ਾਨੀ ਇਹੀ ਹੁੰਦੀ ਹੈ, ਜਿਹੜਾ ਬਿਮਾਰ ਹੁੰਦਾ ਜਾਨਵਰ ਦਾਣੇ ਨਹੀਂ ਖਾਂਦਾ, ਉਹ ਸਾਈਡ ਤੇ ਇਕੱਲਾ ਖੜਾ ਰਹਿੰਦਾ, ਠੀਕ ਹੈ ਕਿ ਨਹੀਂ? ਦਾਣੇ ਚੁਗਦਾ ਨਹੀਂ ਮਤਲਬ। ਤੇ ਸਾਰੇ ਆਪਣੇ ਸਹੀ ਵਧੀਆ ਖਾਈ ਜਾਂਦੇ ਆ, ਡੱਕ ਕੇ ਖਾਈ ਜਾਂਦੇ ਆ ਦਾਣੇ, ਠੀਕ ਹੈ ਕਿ ਨਹੀਂ? ਤੇ ਓਕੇ ਰਿਪੋਰਟ ਹੈ, ਪਾਣੀ ਪੂਣੀ ਭਰਤਾ, ਓਕੇ ਰਿਪੋਰਟਾਂ ਕਰਤੀਆਂ। ਹੁਣ ਜਮਾਂ ਵਿਹਲੇ ਆ। ਤੇ ਕਣਕ ਧੋਣੀ ਸੀ, ਕਣਕ ਆਪਣੇ ਤੋਂ ਧੋਈ ਨਹੀਂ ਗਈ, ਤੇ ਕੱਲ੍ਹ ਕੱਲ੍ਹ ਦੀ ਹੋਰ ਪਈ ਹੈ, ਕੱਲ੍ਹ ਪਰਸੋਂ ਦੀ ਯਾਰ, ਤੇ ਫਿਰ ਧੋ ਦਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਬਸ ਵਿਹਲੇ ਹੀ ਆ, ਤੁਹਾਨੂੰ ਪਤਾ ਹੀ ਹੈ। ਵੈਸੇ ਐਤਕੀ ਪਾਣੀ ਪੀਣ ਆਈ ਜਾਂਦੇ। ਆਇਓ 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 ਪੁੱਤ ਆਇਓ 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 ਆਇਓ। ਆ ਦੇਖੋ ਪਾਣੀ ਪੀਣ ਆਉਂਦੇ ਨੇ। ਆਇਓ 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 ਆਇਓ, ਪੀ ਲਓ ਪੀ ਲਓ ਪੀ ਲਓ। ਤੇ ਜਿਹੜਾ ਸੀਜ਼ਨ ਖਰਾਬ ਹੋਇਆ ਇਹਦਾ ਦੁੱਖ, ਤਾਂ ਕਰਕੇ ਦਿਮਾਗ ਖਰਾਬ ਹੈ, ਹੋਰ ਕੋਈ ਚੱਕਰ ਨਹੀਂ ਆਪਾਂ ਨੂੰ।
ਤੁਸੀਂ ਵੀ ਕਹਿੰਦੇ ਹੋਣਗੇ ਮੈਂ ਸਵੇਰ ਦੀਆਂ ਗੱਲਾਂ ਮਾਰੀ ਜਾਂਦਾ, ਕਰੀ ਕੀ ਜਾਂਦਾ ਇਹ ਯਾਰ। ਕੰਮ ਤਾਂ ਹੈ ਨਹੀਂ ਯਾਰ, vlog ਤਾਂ ਪਾਣਾ ਹੈ ਤਾਂ ਕਰਕੇ ਤੇ ਦਿਖਾਈ ਜਾਂਦੇ ਆ, ਗੱਲਾਂ ਹੀ ਸੁਣਾਈ ਜਾਂਦੇ ਆ ਤੁਹਾਨੂੰ ਵੀ ਆਪ ਵੀ। ਬਸ ਸਪੋਰਟ ਕਰਿਆ ਕਰੋ, ਜਿਹੜੇ ਆਪਾਂ ਨੂੰ ਵੀਰ ਭਾਈ ਪਿਆਰ ਕਰਦੇ, ਜਿਹੜੇ ਦੇਖਦੇ ਆ, ਉਹਨਾਂ ਦਾ ਧੰਨਵਾਦ ਹੈ। ਭਾਵੇਂ ਦਸ ਕੁ ਬੰਦੇ ਦੇਖਦੇ ਆ ਆਪਾਂ ਨੂੰ, ਆਪਾਂ ਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ, ਹੌਲੀ ਹੌਲੀ ਕਰਕੇ ਸੈਟਿੰਗ ਹੋਊਗੀ, ਠੀਕ ਹੈ ਕਿ ਨਹੀਂ? ਤੇ ਗੋਲੀ ਹੈ, ਗੋਲੀ ਬੰਨ ਰੱਖਿਆ। ਕਿੰਨੀ ਵਾਰੀ ਦੱਸਤਾ ਹੋਊਗਾ ਵੀ ਮੈਂ ਗੋਲੀ ਬੰਨ ਰੱਖਿਆ? ਚਾਰ ਪੰਜ ਵਾਰੀ ਦੱਸਤਾ। ਤੇ ਐਂ ਹੀ ਹੈ, ਪਤਾ ਨਹੀਂ ਕੀ ਹੋ ਰਿਹਾ ਯਾਰ। ਚਲੋ ਯਾਰ, ਬਸ ਪੈਨੇ ਆ।